ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ ਟੋਟਲ ਚਾਰ, ਜਿਨ੍ਹਾਂ ਚੋਂ ਦੋ ਸੂਏ ਸਵਾਏ ਆ ਤੇ ਦੋ ਗੱਭਣ ਤਿਆਰ ਹੀ ਆ, ਬਸ ਥੋੜਾ ਥੋੜਾ ਸਮਾਂ ਹੀ ਲੈਂਦੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਮੁੱਲ ਜਮਾ ਛੋਟੇ ਛੋਟੇ ਰਹਿਣ ਵਾਲੇ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਪਝੱਤਰ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਛਿਆਲੀ।
ਠੀਕ ਹੈ ਵੀਰੇ, ਅੱਜ ਕਿੰਨੇ ਨਗ ਆ ਜੀ ਆਪਣੇ?
ਨਗ ਤਾਂ ਵੀਰੇ ਛੇ ਸੀਗੇ, ਆਪਣਾ ਹੁਣ ਚਾਰ ਰਹਿ ਗਏ ਇਸ ਟਾਈਮ। ਦੋ ਸੂਏ ਵੇ ਆ ਤੇ ਦੋ ਗੱਭਣਾਂ ਬੱਚੀਆਂ।
ਦੋ ਵੈਗੇ। ਠੀਕ ਹੈ ਵੀਰੇ, ਇੱਧਰੋਂ ਸ਼ੁਰੂ ਕਰਨ ਲੱਗੇ ਕ੍ਰੋਸ ਅੰਗ ਤੋਂ।
ਇਹ ਤੋਂ ਕਰ ਲੈ
ਸੂਆ ਕਿੰਨਵਾਂ ਜੀ?
ਬਾਈ। ਮਾਲਕਾਂ ਨੇ ਕਿਹਾ ਆਪਾਂ ਨੂੰ ਦੂਜਾ, ਪਰ ਆਪਾਂ ਤੀਜੇ ਮੰਨ ਕੇ ਲਈ ਆ।
ਕਿੰਨਾ ਸਮਾਂ ਲੈਂਦੀ ਹੈ ਜੀ?
ਬਾ ਇੱਕ ਜਾਂ ਦੋ ਦਿਨ ਬਾਕੀ ਆ ਵੀਰੇ, ਜਮਾ ਤਿਆਰੀਆਂ ਚ।
ਤਿਆਰੀਆਂ 'ਚ ਹੀ ਹੈ। ਕਿੰਨਾ ਬਾਜੂ ਦੁੱਧ ਜੀ?
ਹਾਂ ਬਾਈ, ਮਾਲਕਾਂ ਨੇ ਆਪਾਂ ਨੂੰ ਤਾਂ ਕਿਹਾ ਅਠਾਈ ਉਨੱਤੀ ਕਿਲੋ, ਆਪਾਂ ਨਹੀਂ ਕਹਿਣਾ, ਆਪਾਂ ਤਾਂ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲਈ ਆ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ, ਇੰਨਾ ਬਈ ਦੇ ਤਾਂ ਵੀਹ ਵੀ ਦਊਗੀ, ਆਪਾਂ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲੈ ਲਵੇ।
ਥਣਾ ਚੰਗ, ਤਿਆਰੀ ਬਹੁਤ ਚੰਗੀ ਹੈ ਜੀ, ਬਾਕੀ ਵੱਡੀ ਹੈ ਵੈਸੇ, ਨਾਲ ਦੀ ਨਾਲ ਤੋਰਦੀ ਵੀਰੇ।
ਹਾਂ, ਵੱਡੇ ਜਰਸੀ ਦਾ ਬਈ ਕ੍ਰੋਸ ਆ ਥੋੜਾ ਆਪਣਾ।
ਸਹੀ ਗੱਲ ਹੈ ਜੀ।
ਹਾਂ ਬਈ, ਥਣਾ ਦੀ ਆਪਦੀ ਖਿੱਚ ਕੇ ਲੈ ਜਾਵੇ, ਆਪਣੀ ਗਾਰੰਟੀ ਥਣ ਖਿੱਚ ਕੇ ਲੈ।
ਥਣਾ ਦੀ ਗਾਰੰਟੀ ਹੈ। ਠੀਕ ਠੀਕ ਆ, ਆਪਣੇ ਘਰੋਂ ਪਾਸ ਕਰ ਲਏ, ਜੇ ਕੋਈ ਆਨਲਾਈਨ ਮੰਗਾਉਂਦਾ ਗੱਡੀ 'ਚ ਉਤਰਦੀ ਪਾਸ ਕਰ ਲਵੇ।
ਹਾਂ, ਜੇ ਆਨਲਾਈਨ ਮੰਗਾਉਂਦਾ ਘਰੇ ਜਾਣ ਸਾਰ ਲਾ ਕੇ। ਹਾਂ
ਤਿਆਰੀ ਬਹੁਤ ਕਮਾਲ ਦੀ ਕੀਤੀ ਆ ਮਾਲਕਾਂ ਨੇ, ਤਾਂ ਬਾਹਲਾ ਦੁੱਧ ਕਹਿ ਕੇ ਦੱਸਿਆ। ਬਾਈ ਕਹਿੰਦਾ ਆਪਾਂ ਤਾਂ ਘੱਟ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈ ਲਿਓ। ਕ੍ਰੋਸ ਅੰਗ ਦਾ ਫਾਇਦਾ ਇਹ ਹੋ ਜਾਣਾ ਬਈ ਦੁੱਧ ਦੇਊ ਮੱਝਾਂ ਵਰਗਾ ਸੰਘਰਾ।
ਪਰ ਬਾਈ ਗਰਮੀ 'ਚ ਹੁਣ ਚੱਲਣੀ ਇਹੀ ਆ
ਤੇ ਹਵਾਨਾ ਲਾ ਲਓ ਹਿਸਾਬ ਤੁਸੀਂ ਵੀਰੇ, ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ, ਮਿਲਕ ਵੇਨ ਪੂਰੀ ਰੱਸੇ ਵਰਗੀ ਆਉਂਦੀ, ਸਟਰੋਂਗ ਥਣ ਪੂਰਾ ਟੌਪ ਦਾ, ਹੱਥੀ ਚੋਣਾ ਹੱਥੀ ਚੋ ਲਿਓ, ਮਸ਼ੀਨੀ ਲਾਉਣੀ ਮਸ਼ੀਨੀ ਲਾ ਲਿਓ, ਪੂਰਾ ਸੋਹਣਾ ਸਾਈਜ਼ ਦਾ ਥਣ ਆ। ਬਾਕੀ ਤਿਆਰੀ ਤੁਸੀਂ ਦੇਖ ਸਕਦੇ, ਮੋੜ ਲਿਆ ਵੀਰੇ। ਠੰਡੀ ਸੀਲ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਵੀ ਗਾਰੰਟੀ ਆ, ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਚੰਗੀ ਆ ਵੈਟ ਵੀਰੇ, ਗਰਮੀਆਂ ਦਾ ਤੋਹਫਾ ਹੀ ਕਹਿ ਸਕਦੇ ਆਪਾਂ।
ਬਸ ਬਾਈ। ਗਰ ਸਾਰੇ ਪਸ਼ੂ ਗਰਮੀਆਂ ਤੋਹਫੇ ਹੀ ਆ, ਬਾਕੀ ਸੀਲ ਠੰਡੇ ਪੂਰੇ ਆ।
ਸਹੀ ਗੱਲ ਆ ਜੀ, ਠੰਡੀ ਸੀਲ ਪੂਰੀ ਆ। ਡਿਮਾਂਡ ਕਰਨੀ ਆ ਜਮਾ ਜਾਇਜ਼ ਜੀ, ਲੈਣ ਦੇਣ ਵਾਲੀ ਬਾਈ, ਜਿਹੜੇ ਲੈਣੇ ਜਾਇਜ਼
ਬਾਈ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ, ਬਸ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ ਆਪਾਂ, ਬਾ ਆਫਰ ਹੀ ਆ।
ਆਫਰ ਹੀ ਆ, ਜਮਾ ਜਾਇਜ਼ ਡਿਮਾਂਡ ਆ ਵੀਰੇ।
ਹਾਂ
ਹੋਰ ਕਿਸੇ ਕੋਲ ਹੁੰਦਾ ਸੱਤਰ ਪਝੱਤਰ ਮੁੱਲ ਮੰਗਣਾ ਸੀਗਾ।
ਬਾਈ, ਮੰਗਦੇ ਆ ਸਾਰੇ ਹੀ ਮੰਗਦੇ ਆ, ਆਪਾਂ ਝੂਠ ਮਾਰੀ ਚੱਲ ਆਪਾਂ ਨੂੰ ਭਾਣਾ ਮਿਲੀ, ਆਪਾਂ ਹੀ ਭਾਣਾ ਹੀ ਦੇ ਦੇਣੇ।
ਸਹੀ ਗੱਲ ਆ, ਜਾਇਜ਼ ਹੀ ਹੁੰਦੇ ਆ ਬਾਈ ਦੇ ਮੁੱਲ। ਪਹਿਲਾਂ ਵੀ ਆਪਾਂ ਵੀਡੀਓ ਬਣਾਉਂਦੇ ਹੀ ਰਹਿੰਦੇ ਆ। ਪਚਵੰਜਾ ਹਜ਼ਾਰ ਚੋਂ ਕੱਲਾ ਮਾਨਤਾ ਨਹੀਂ ਹੋਊਗਾ ਕੋਈ ਬਾਹਲਾ ਇਹਦੇ ਚ, ਹੁਣ ਲੱਦ ਪਲੱਦ ਵਾਲੀ ਗੱਲ ਨਹੀਂ ਰਹਿ ਗਈ
ਜੇ ਬਾਈ ਕੋਈ ਚਾਰੇ ਲੈ ਲਈ ਯਾਰ, ਦੋ ਸੌ ਕਿਲੋਮੀਟਰ ਫ੍ਰੀ ਕਰ ਦੂੰਗਾ ਬਸ।
ਚਾਰੇ ਹੁੰਦੇ। ਠੀਕ ਆ ਵੀਰੇ, ਚਲੋ ਜੀ,
ਜਾਂ ਕੋਈ ਜੋੜਾ ਲਊ, ਉਹਨੂੰ ਵੀ ਦੋ ਸੌ ਕਿਲੋਮੀਟਰ ਫ੍ਰੀ ਕਰੂੰਗਾ, ਪਰ ਮਾਨ ਤਾਨ ਨਹੀਂ ਹੋਣਾ ਵਿੱਚੋਂ ਕਹੂਗਾ ਮਾਨ ਤਾਨ ਕਰ, ਫਿਰ ਜਿੰਨੇ ਕਹੇ ਉਹਨੇ ਲੈਣੇ।
ਠੀਕ ਆ ਵੀਰੇ। ਫਿਰ ਇਹ ਤਾਂ ਗੱਲ ਸਹੀ, ਜੇ ਮਾਨਤਾਨ ਕਰਾਉਣਾ ਫਿਰ ਮਾਨਤਾਨ ਕਰਾ ਲੈਣ ਤੇ ਜਾਂ ਫਿਰ ਕਿਰਾਇਆ ਫ੍ਰੀ ਕਰਾ ਲੈਣ, ਦੋਨੇ ਪਾਸੇ ਆਪਸ਼ਨ ਆ।
ਹਾਂ ਹਾਂ ਕਰਾਇਆ।
ਦੋ ਨੰਬਰ ਨਗ, ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਵਾ, ਕ੍ਰੋਸ ਪਾਣਾ, ਦੁੱਧ ਦਿੱਤਾ ਸੋਲਾਂ ਕਿਲੋ ਇਹਦਾ, ਭਲੂਣ ਦਾ ਐਕਟੀ ਦੁੱਧ ਸਤਾਰਾਂ ਅਠਾਰਾਂ ਕਿਲੋ, ਠੰਡੀ ਇੰਨੀ ਆ ਜਿੰਨੀ ਕਹਿ ਲਾ ਲੈ।
ਠੀਕ ਆ ਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਕਿੰਨਾ ਕਿੰਨਾ ਸਮਾਂ ਲੈਂਦੀ ਹੈ ਜੀ?
ਬਸ ਇਹਦੇ ਪੰਜ ਦਿਨ ਬਾਕੀ ਆ ਵੀਰੇ ਸੂਣ ਦੇ।
ਡੇਟ ਮੁਤਾਬਕ ਚੰਗੀ ਆ, ਇਹ ਵੀ ਵਜਨ ਵਾਲੀ ਆ।
ਹਾਂਜੀ, ਵਜਨ ਵਜੂਦ ਦੀ ਵੱਡੀ ਵੱਡੀ।
ਆਏ ਨਹੀਂ ਬਈ ਲਿੱਸੀ ਫਿੱਕੀ ਕੋਈ ਵੀ ਨੀ ਗੀ।
ਨਾ ਨਾ ਨਾ, ਬਾਕੀ ਬਈ ਰਾਜੀ ਗਾਈਆਂ।
ਸਹੀ ਗੱਲ ਆ ਜੀ, ਵਜਨ ਵਾਲੀ ਆ ਜੀ, ਕੋਈ ਆਏ ਨੀਗਾ। ਦਿਨ ਪੰਜ ਪਏ ਆ ਜੀ, ਇੱਕ ਅੱਧਾ ਦਿਨ ਵੱਧ ਵੀ ਸਕਦਾ ਘੱਟ ਵੀ ਸਕਦਾ। ਬਾਕੀ ਵਜਨ ਵਜੂਦ ਵਾਲੀ ਆ ਜੀ, ਤਿਆਰੀ ਸੋਹਣੀ ਕਰਦੀ ਆਉਂਦੀ ਆ। ਪੰਜਾਂ ਸੱਤਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ।
ਬਾਕੀ ਲੈ ਬਈ ਊਂ ਡਰਦੀ ਜੇ ਆ, ਠੰਡੀ ਤਾਂ ਇੰਨੀ ਆ, ਜਿੱਥੇ ਮਰਜੀ ਬਹਿ ਕੇ ਬੰਦਾ ਚੋਲੇ, ਕੋਈ ਵੇਚਣ ਵਾਲਾ ਵੀਰ ਭਰਾ ਲੈ ਜਾ, ਉਹਨੂੰ ਦੋ ਰੁਪਏ ਵਧੀਆ ਦੇ ਜੂ।
ਠੀਕ ਆ, ਠੀਕ ਆ ਵੀਰੇ, ਮੋੜ ਲਿਆਈ ਵੀਰੇ। ਬਾਕੀ ਵਜਨ ਵਜੂਦ ਪੂਰਾ ਚੰਗਾ, ਚੈੱਕ ਕਰ ਸਕਦੇ ਹੋ।
ਬਾਕੀ ਬਈ ਗਰਮੀਆਂ ਦਾ ਤੋਹਫਾ ਹੀ ਹੈ ਇਹ ਵੀ।
ਠੀਕ ਹੈ ਵੀਰੇ, ਡਰਦੀ ਆ, ਉਪਰਾ ਕਰਦੀ, ਤਾਂ ਤਾਜੀ ਆਈ ਆ।
ਹਾਂ, ਉਹ ਘਰੋਂ ਨਹੀਂ ਨਿਕਲੀ ਬਈ ਯਾਰ ਕਦੇ। ਹਾਂ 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 ਬਈ ਕੱਲ ਹੀ ਆਈ ਆ।
ਠੀਕ ਆ, ਕੱਲ ਹੀ ਆਈ, ਹਜੇ ਜੀ ਨਹੀਂ ਲਾਇਆ, ਉਪਰਾ ਕਰੀ ਜਾਂਦੀ ਥੋੜਾ ਜਿਹਾ ਤੇ, ਪਰ ਠੰਡੀ ਸੀਲ ਦੀ ਗਾਰੰਟੀ ਹੈ।
ਹਾਂ, ਬਹੁਤ ਠੰਡੀ ਹੈ ਵੀਰੇ, ਐ ਨੀ ਕੋਈ ਚੱਕਰ।
ਠੀਕ ਹੈ ਵੀਰੇ, ਜੇ ਜੀ ਡਿਮਾਂਡ ਜਮਾ ਇਹਦੀ, ਇਹਦੇ ਵੀ ਜਿਹੜੇ ਲੈਣੇ ਹੀ ਆ।
ਇਹਦਾ ਵੀ ਬਈ ਪਚਵੰਜਾ ਹਜ਼ਾਰ ਰੁਪਏ ਲੈ ਲਾਂਗੇ।
ਉਣੰਜਾ, ਇਹਦਾ ਵੀ ਪਚਵੰਜਾ, ਦੋਨਾਂ ਦਾ ਪਚਵੰਜਾ ਪਚਵੰਜਾ।
ਪਚਵੰਜਾ ਪਚਵੰਜਾ ਹਾਂ ਲੈ। ਹਾਂ, ਪਚਵੰਜਾ ਪਚਵੰਜਾ ਬਈ ਦੋਨਾਂ ਦਾ।
ਠੀਕ ਹੈ ਵੀਰੇ, ਜੋੜਾ ਲੈ ਜੂ ਤਾਂ ਥੋੜਾ ਕਰਨਾ ਵੱਧ ਹੋ ਜਾਊਗਾ ਜੀ।
ਬਾ ਮਾਨ ਤਾਨ ਵਾਲਾ ਕੰਮ ਹੀ ਆ ਬਾਈ, ਲੇਵਾ ਲੂਵਾ ਦਿਖਾ ਦੇ ਲੈ।
ਠੀਕ ਹੈ ਵੀਰੇ, ਚੰਗੀ ਹੈ ਜੀ। ਪਚਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਲੈ ਲਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ।
ਯਾਰ ਠੰਡੀ ਤਾਂ ਇੰਨੀ ਆ, ਲੈ ਲੱਤ ਮਣੀ ਮਾਰਨੀ ਦੀ ਬੈੜ ਨੂੰ।
ਠੀਕ ਹੈ ਵੀਰੇ, ਸਹੀ ਗੱਲ ਹੈ ਜੀ। ਨਾਗ ਨੰਬਰ ਆ ਗਿਆ ਵੀਰੇ ਤਿੰਨ ਜਰਸੀ।
ਤਿੰਨ।
ਪਹਿਲਾਂ ਦੱਸੀ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ।
ਹਾਂਜੀ ਬਾਈ, ਸਿੰਘ ਨੂੰ ਤਾਂ ਬਾਈ ਜੱਫੀ ਪਾ ਲੈ, ਲੇਵੇ ਨੂੰ ਹੱਥ ਲਵਾ, ਜਿੱਥੇ ਮਰਜੀ ਬਹਿ ਜਾ। ਲੈ ਐ ਨੀ ਕੋਈ ਲੱਤ ਵੀ ਚੱਕ ਕੇ ਪਰਾਂ ਕਰਨ ਵਾਲਾ ਕੰਮ ਆ ਲੈ, ਐ ਨੀ ਲੈ।
ਠੀਕ ਹੈ ਵੀਰੇ, ਲਓ ਜੀ। ਠੀਕ ਹੈ ਵੀਰੇ, ਇਹਦਾ ਪਾਸੇ ਵੀ ਧੱਕਣੀ ਪੈਂਦੀ ਹੈ।
ਹਾਂ, ਇਹ ਮੰਨ ਲਾ ਵੀਰੇ ਕੱਲ ਸ਼ਾਮ ਦੀ ਸੂਈ ਆ, ਮਗਰ ਬੱਚਾ ਦੇਗੀ ਬਈ ਇਹ।
ਕਦੋਂ ਸੂਈ ਹੈ? ਬੱਚਾ ਜੀ ਜੇਰ ਡਨ।
ਜੇ ਡਾਨਾ ਅੰਦਰ ਪਈ ਆ ਬਈ ਜੇਰ, ਜੇਰ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਕਿੰਨਾ ਬੌਲਾ ਕੱਢਿਆ ਜੀ?
ਆਪਾਂ ਬਈ ਇਹਦਾ ਐਵੇਂ ਝੂਠ ਮਾਰਨ ਨੂੰ ਕਿੰਨਾ ਗਿਆ, ਆਪਾਂ ਚਾਰ ਕਿਲੋ ਚੋਇਆ, ਹੁਣ ਦਸ ਗਿਆਰਾਂ ਕਿਲੋ ਯਾਰ ਰੈਡੀ ਹੋਊਗਾ ਬਈ ਯਾਰ।
ਚਾਰ ਰੈਡੀ ਹੋਊਗਾ, ਕੋਈ ਆਪਦਾ ਵੀਰ ਚੋ ਕੇ ਲੈ ਜੇ।
ਹਾਂ, ਕੋਈ ਚੋ ਕੇ ਲੈ ਜੇ ਨਾ ਚੋ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ,
ਬਾਕੀ ਬਈ ਤਾਜੀ ਤੈਨੂੰ ਪਤਾ ਦੁੱਧ ਤਾਂ ਪੰਜਾਂ ਦਸਾਂ ਦਿਨਾਂ ਨੂੰ ਗਾਂ ਦਾ ਦੀ ਕਿੰਨਾ ਦੁੱਧ ਪਲੂਣ ਦਾ ਇਹਦਾ ਚੌਦਾਂ ਕਿਲੋ ਦਿੱਤਾ, ਇੱਕ ਦੋ ਸੋਲਾਂ ਕਿਲੋ, ਪੰਦਰਾਂ ਕਿਲੋ ਕੋਈ ਮੰਨ ਕੇ ਲੈ ਲੈ।
ਇਹ ਤਾਂ ਸਹੀ ਗੱਲ ਆ, ਕਣਕ ਨੂੰ ਚੱਲ ਕੇ ਬਣ। ਠੀਕ ਹੈ ਵੀਰੇ, ਇਹਨੂੰ ਵੀ ਤੋਰ ਦੀ।
ਖਾਣ ਪੀਣ ਦੀ ਨੀ ਚਾਰੂ, ਜਿਹੜਾ ਕੋਈ ਮਰਜ਼ੀ ਪਾ ਦੋ।
ਠੀਕ ਹੈ ਵੀਰੇ।
ਸਿੰਘ ਬਾਕੀ ਬਈ ਝੁੰਗੇ ਆ, ਇਹ ਕੋਈ ਉਵੇਂ ਨਹੀਂ ਤਿੱਖੇ ਆ।
ਝੂੰ ਉਹ ਜਦੋਂ ਮਾਰਦੀ ਨੀ ਬਈ ਫਿਰ ਤਾਂ ਵੱਟਾ ਹੀ ਨਹੀਂ ਕੋਈ,
ਮਾਰਦੀ ਮੂਰਦੀ ਜੇ ਯਾਰ ਮਾਲਕਾਂ ਦੇ ਘਰੇ ਵੀ ਕਿਸੇ ਲੱਤ ਮਾਰ ਜੇ, ਸਿੰਗ ਮਾਰ ਜੇ, ਗਾਂ ਪਾ ਕੇ ਛੱਡ ਜਾਣ, ਪੈਸੇ ਲੈ ਜਾਣ, ਇੰਨੀ ਜ਼ਿੰਮੇਵਾਰੀ।
ਇੰਨੀ ਜ਼ਿੰਮੇਵਾਰੀ ਆ। ਇਹ ਕਈ ਵੀਰ ਨਾ ਵੈਸੇ ਹੀ ਨਹੀਂ ਦਗਾਉਂਦੇ ਹੁੰਦੇਗੇ।
ਹਾਂ ਨਹੀਂ ਤਾਂ ਬਾਈ ਇਹਨਾਂ ਨੂੰ ਬਿਮਾਰੀ ਵੀ ਨਹੀਂ ਕੋਈ ਪੈਂਦੀ ਸਿੰਘਾਂ ਨੂੰ, ਜੇ ਨਾ ਸਿੰਘਾਂ ਕਰਕੇ ਨਾ ਕੋਈ ਟੀਕਾ ਲੈਣਾ ਨਾ ਕੋਈ ਲੈਣਾ ਦੇਣਾ।
ਹਾਂ, ਇਹਨਾਂ ਨੂੰ ਬਿਮਾਰੀ ਘੱਟ ਪੈਂਦੀ ਹੈ, ਕੁਦਰਤੀ ਹੁੰਦੀ ਆ।
ਲੈ ਲੈ ਬੱਚਾ ਉਹ ਖੜਾ ਇੱਥੇ ਹੀ ਬਹਿ ਜਾ।
ਸਹੀ ਗੱਲ ਆ ਜੀ। ਤੇ ਬਾਕੀ ਚੈੱਕ ਕਰ ਸਕਦੇ ਹੋ, ਦਸ ਗਿਆਰਾਂ ਕਿਲੋ ਬੋਲੀ ਨੈਟ ਤਿਆਰ ਆ।
ਲੈ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਠੰਡੀ ਦਾ ਅੰਤ ਕੋਈ ਨਹੀਂ। ਇਧਰ ਸਾਈਡ ਤੇ ਕਰ ਲਿਓ ਜੀ ਥੋੜਾ ਜਿਹਾ। ਬਾਕੀ ਹਵਾਨਾ ਸੋਹਣਾ ਜੀ, ਚੰਗੀ ਆ ਵੈੜ ਵੀਰੇ। ਜਿਹੜੇ ਜਰਸੀ ਨੂੰ ਪਿਆਰ ਕਰਦੇ ਆ ਉਹਨਾਂ ਵਾਸਤੇ ਤੋਹਫਾ ਹੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ ਹੱਥੀ ਚਵਾਈ ਵਾਲਾ ਥਣ, ਭਜਨ ਮੌਜੂਦ ਵੀ। ਠੀਕ ਆ ਜੀ। ਜੈ ਜੀ ਡਿਮਾਂਡ ਇਹਦੀ ਜੀ
ਬਾਈ ਕੋਈ ਪਚਵੰਜਾ ਨਹੀਂ, ਕੋਈ ਸੱਠ ਨਹੀਂ, ਪੰਤਾਲੀ ਹਜ਼ਾਰ ਚੋਂ ਮਾਣ ਤਾਣ ਕਰ ਦੂੰਗਾ ਬਾਈ।
ਠੀਕ ਹੈ ਵੀਰੇ,
ਦੁੱਧ ਵੀ ਨਾਲੇ ਚਿੱਟਾ ਹੋਊ ਫੈਂਟ ਵਾਲਾ ਜਮਾ।
ਸਹੀ ਗੱਲ ਹੈ ਜੀ। ਪੰਤਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ, ਚੰਗੀ ਹੈ ਜੀ।
ਲੱਤ ਲੁੱਤ ਤਾਂ ਯਾਰ ਮਾਰਨੀ ਵੀ ਨਹੀਂ ਆਉਂਦੀ ਬਾਈ, ਜਿਵੇਂ ਮਰਜ਼ੀ ਪੈ ਜੇ, ਕੋਈ ਚੱਕਰ।
ਠੀਕ ਹੈ ਵੀਰੇ, ਲਓ ਕਰ ਲਓ ਜੀ ਚੈੱਕ। ਪੰਤਾਲੀ ਹਜ਼ਾਰ ਚ ਮਾਣ ਤਾਨ ਹੋ ਜਾਊਗਾ, ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ ਨਗ ਆ ਗਿਆ ਚਾਰ ਨੰਬਰ।
ਇਹ ਰਾਤ ਬਾਰਾਂ ਕੁ ਵਜੇ ਸੂਈ ਆ ਬਾਈ।
ਇਹਨੇ ਬੱਚਾ ਕੀ ਦਿੱਤਾ?
ਇਹਨੇ ਬੱਚੀ ਦਿੱਤੀ ਆ ਬਾਈ, ਜਰਸੀ ਬਹੁਤ ਚੰਗੀ।
ਠੀਕ ਹੈ, ਬੱਚੀ ਚੰਗੀ ਹੈ ਜੀ।
ਹਾਂ, ਬੱਚੀ ਬਹੁਤ ਚੰਗੀ ਆ ਬਾਈ।
ਠੀਕ ਹੈ ਵੀਰੇ, ਜਿਹੋ ਜੀ ਆਪ ਆ ਉਹੋ ਜਿਹਾ ਮਗਰ ਬੱਚਾ ਜੀ, ਚੰਗੀ ਜਰਸੀ ਆ, ਜੇਰ ਦੀ ਗਾਰੰਟੀ ਆ।
ਨਾ ਬੱਚੀ ਆ ਬਾਈ ਇਹਦੇ ਮਾਰ। ਹਾਂ ਹਾਂ, ਜੇ ਬਾਈ ਇਹਦੀ ਵੀ ਅੰਦਰ ਹੀ ਪਈ ਆ।
ਠੀਕ ਹੈ ਵੀਰੇ, ਤੇ ਕਿੰਨਾ ਕੁ ਬੋਲਾ ਕੱਢਿਆ ਜੀ
ਹਾਂ, ਇਹਦਾ ਬਾਈ ਸਾਢੇ ਕੁ ਪੰਜ ਕਿਲੋ ਆਪਾਂ ਕੱਢਿਆ ਤੜਕੋਂ।
ਪਹਿਲੀ ਚਵਾਈ?
ਹਾਂ, ਦੁੱਧ ਵੀਰੇ ਜਿੰਨਾ ਤੋਂ ਆਪਾਂ ਲਈ ਉਹ ਅਠਾਰਾਂ ਕਿਲੋ ਕਹਿੰਦੇ ਚੋਇਆ ਵਾ ਬਾਈ।
ਠੀਕ ਹੈ, ਕਿੰਨਾ ਪਾਜੂ? ਠੀਕ ਹੈ ਜੀ,
ਏਡੀ ਵੈੜ ਇਹਨੂੰ ਅਠਾਰਾਂ ਵੀਹ ਕਿਲੋ ਕਹਿੰਦਾ ਵੀ ਕੁਛ ਨਹੀਂ, ਦੇ ਵੀ ਦਊਗੀ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਇਹ ਵੀ ਤੋਰ ਦੀ।
ਹਾਂ
ਸੂਆ ਦੂਜਾ ਜੀ, ਇਹ ਰਾਤ ਸੂਈ ਸੀਗੀ, ਬੱਚਾ ਇਹਨੇ ਵੱਛੀ ਦੇਤੀ, ਜਰਸੀ ਚੰਗੀ ਵੱਛੀ ਆ, ਬਲੈਕ ਕਲਰ 'ਚ ਜੀ, ਆਪ ਵੀ ਜਰਸੀ 'ਚ ਪੈਂਦੀ ਆ ਜੀ।
ਹਾਂ, ਜਰਸੀ ਆ ਬਾਈ, ਵੱਡੀ ਆ
ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹਵਾਨੇ ਦੀ ਧੱਕ ਤੁਸੀਂ ਲਾ ਲਓ ਸਾਹਿਬ, ਮੂਹਰਲੇ ਗਿੱਠ ਤੋਂ ਗਿੱਠ ਵਾਂਗੂ ਤਾਂ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਕਰਦਾ।
ਹਜੇ। ਬਾਕੀ ਬਈ ਸੁਬਾਹ ਦਾ ਟਾਈਮ ਹੀ ਆ, ਵੀਡੀਓ ਬਣਾਉਂਦਾ ਕਿਹੜਾ ਬੜਾ ਟਾਈਮ ਆ।
ਸਹੀ ਗੱਲ ਆ। ਸੁਬਾਹ ਦਾ ਟਾਈਮ ਵੀਡੀਓ ਬਣਾ ਰਹੇ ਆ। ਪਹਿਲੀ ਚਵਾਈ 'ਚ ਬੋਲਾ ਕੱਢਿਆ ਸਾਢੇ ਚਾਰ ਕਿਲੋ ਜੀ, ਸਾਢੇ ਪੰਜ ਕਿਲੋ ਜੀ।
ਪੰਜ ਕਿਲੋ ਬਾਈ, ਪੰਜ।
ਬਾਕੀ ਚੰਗੀ ਆ, ਵੇਲ ਵਾਲੀ ਆ, ਕੱਦ ਵਾਲੀ ਆ ਜਰਸੀ ਜੀ, ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾ।
ਬਾਕੀ ਯਾਰ ਬਾਈ ਗਾਈਆਂ ਨਾ ਨਵਾਈਆਂ ਨਹੀਂ ਅੱਜ ਥੋੜੀਆਂ ਕਰਕੇ, ਮੌਸਮ ਜਿਹਾ ਖਰਾਬ ਸੀ, ਨਵਾਈਆਂ ਹੁੰਦੀਆਂ ਬੜਾ ਚੰਪਦੀਆਂ ਬਾਈ।
ਠੀਕ ਆ, ਥੋੜਾ ਜਿਹਾ ਮੌਸਮ ਖਰਾਬ ਸੀਗਾ ਅੱਜ, ਤਾਂ ਕਰਕੇ ਨਾ ਹਵਾ ਜੀ ਚੱਲਦੀ ਸੀ, ਕਣੀਆਂ ਜਿਹੀਆਂ ਵਿੱਚ ਕਣ ਮਣ ਜੀ ਹੁੰਦੀ ਸੀ, ਤਾਂ ਕਰਕੇ ਨਵਾਤੀਆਂ ਨਹੀਂ ਤੇ ਨਹੀਂ ਗੱਲਬਾਤ ਹੀ ਹੋਰ ਹੋਣੀ ਸੀ। ਜੱਜਮੈਂਟ ਤੁਸੀਂ ਆਪਦੇ ਹਿਸਾਬ ਨਾਲ ਲਾ ਲਿਓ ਜੀ। ਬਾਕੀ ਮੇਨ ਗੱਲ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ।
ਉਹਨਾਂ ਦੀ ਬਈ ਗਾਰੰਟੀ।
ਠੀਕ ਆ ਵੀਰੇ, ਤੇ ਇਹਦੀ ਡਿਮਾਂਡ ਜੀ?
ਇਹਦਾ ਬਾਈ ਮੁੱਲ ਅੱਸੀ ਨਹੀਂ, ਬਿਆਸੀ ਨਹੀਂ, ਸੱਤਰ ਹਜ਼ਾਰ ਰੁਪਇਆ ਲੈਣਾ ਬੈਠ ਦਾ।
ਠੀਕ ਆ ਵੀਰੇ, ਇਹਦਾ ਬਾਈ ਕਹਿੰਦਾ ਸੱਤਰ ਹਜ਼ਾਰ ਰੁਪਿਆ ਲੈਣਾ।
ਦੁੱਧ ਵੀਹ ਤੋਂ ਬਾਹਰ ਹੀ ਚੱਲਣਾ, ਪਰ ਵੀਹ ਮੰਨ ਕੇ ਕੋਈ ਲੈ ਲੈ ਵੀਰ ਭਰਾ, ਵੱਡੀ ਬੁੱਢੀ ਬਹੁਤ ਆ, ਲੇਵੇ ਦੀ ਫਿਟਨੈਸ ਬਹੁਤ ਸੋਹਣੀ ਆ।
ਸਹੀ ਗੱਲ ਹੈ ਜੀ।
ਹਾਂ।
ਬਾਕੀ ਚੰਗੀ ਆ ਵੈੜ ਵੀਰੇ, ਜਿਹਨੂੰ ਨਗ ਕੋਈ ਵੀ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।